ਸਤਿ ਸ਼੍ਰੀ ਅਕਾਲ ਜੀ, ਮੈਂ ਸਰਵੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਨਿੰਬੂ ਜਾਤੀ ਦੇ ਬੂਟਿਆਂ ਨੂੰ ਬਰਸਾਤਾਂ ਦੇ ਵਿੱਚ ਬਿਮਾਰੀਆਂ ਤੋਂ ਕਿਵੇਂ ਬਚਾ ਸਕਦੇ ਹਾਂ ਅਤੇ ਉਹਨਾਂ ਦੀ ਪਹਿਚਾਣ ਕਿਸ ਤਰ੍ਹਾਂ ਕਰੀਏ। ਨਿੰਬੂ ਜਾਤੀ ਦੇ ਬੂਟਿਆਂ ਨੂੰ ਬਹੁਤ ਸਾਰੇ ਰੋਗ ਜਿਵੇਂ ਕੋਹੜ ਰੋਗ, ਸਕੈਬ ਰੋਗ, ਗੂੰਦੀਆ ਰੋਗ, ਟਹਿਣੀਆਂ ਦਾ ਰੋਗ, ਤਣੇ ਅਤੇ ਫਲ ਗਲਣ ਦਾ ਰੋਗ, ਇਹ ਬਹੁਤ ਸਾਰੇ ਰੋਗ ਬਰਸਾਤਾਂ ਦੇ ਮੌਸਮ ਵਿੱਚ ਆਉਂਦੇ ਹੈ। ਜੇਕਰ ਇਹਨਾਂ ਨੂੰ ਆਪਾਂ ਨਾ ਕੰਟਰੋਲ ਕਰੀਏ ਤਾਂ ਕਈ ਵਾਰ ਪੂਰੇ ਦਾ ਪੂਰਾ ਬੂਟਾ ਵੀ ਮਰ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੰਤਰੇ ਅਤੇ ਮਾਲਟੇ ਦੇ ਕੋਹੜ ਰੋਗ ਦੀ। ਇਹ ਬਿਮਾਰੀ ਪੱਤਿਆਂ, ਟਾਹਣੀਆਂ ਅਤੇ ਫੁੱਲਾਂ ਤੇ ਹਮਲਾ ਕਰਦੀ ਹੈ। ਜ਼ਿਆਦਾ ਸਿੱਲ ਅਤੇ ਮੀਂਹ ਵਾਲਾ ਮੌਸਮ ਇਸ ਬਿਮਾਰੀ ਦੇ ਵਾਧੇ ਲਈ ਬਹੁਤ ਅਨੁਕੂਲ ਹੁੰਦਾ ਹੈ। ਇਹ ਬਿਮਾਰੀ ਨਰਸਰੀ ਅਤੇ 2 ਤੋਂ 3 ਸਾਲ ਦੇ ਪੁਰਾਣੇ ਬੂਟਿਆਂ ਤੇ ਜ਼ਿਆਦਾ ਹਮਲਾ ਕਰਦੀ ਹੈ। ਬੈਕਟੀਰੀਆ ਕਰਕੇ ਪੱਤਿਆਂ ਤੇ ਪੀਲੇ ਧੱਬੇ ਜੋ ਕਿ ਹੌਲੀ-ਹੌਲੀ ਵੱਡੇ, ਖੁਰਦਰੇ ਅਤੇ ਭੂਰੇ ਰੰਗ ਦੇ ਹੋ ਜਾਂਦੇ ਹਨ। ਇਹਨਾਂ ਧੱਬਿਆਂ ਦੇ ਆਲੇ ਦੁਆਲੇ ਪੀਲੇ ਰੰਗ ਦੇ ਘੇਰੇ ਬਣ ਜਾਂਦੇ ਹਨ। ਇਸ ਰੋਗ ਦੀ ਰੋਕਥਾਮ ਲਈ 10 ਗ੍ਰਾਮ ਸਟ੍ਰੈਪਟੋਸਾਈਕਲਿਨ, 5 ਗ੍ਰਾਮ ਕਾਪਰ ਸਲਫੇਟ ਨੂੰ 100 ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰੋ। ਰੋਗੀ ਪੱਤਿਆਂ, ਟਾਹਣੀਆਂ ਅਤੇ ਫਲਾਂ ਨੂੰ ਮਈ ਜੂਨ ਮਹੀਨੇ ਵਿੱਚ ਕੱਟ ਕੇ ਇਕੱਠੇ ਕਰਕੇ ਸਾੜ ਦਿਓ ਅਤੇ ਜ਼ਖਮਾਂ ਤੇ ਬੋਰਡੋ ਪੇਸਟ ਲਗਾ ਦਿਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸਕੈਬ ਰੋਗ ਦੀ। ਇਹ ਉੱਲੀ ਰੋਗ ਮੀਂਹ ਵਾਲੇ ਮੌਸਮ ਵਿੱਚ ਸੰਤਰਾ, ਗ੍ਰੇਪਫਰੂਟ ਅਤੇ ਨਿੰਬੂ ਦੇ ਬੂਟਿਆਂ ਦਾ ਭਾਰੀ ਨੁਕਸਾਨ ਕਰਦਾ ਹੈ। ਟਾਹਣੀਆਂ ਅਤੇ ਫਲਾਂ ਤੇ ਵੀ ਇਸ ਰੋਗ ਦਾ ਅਸਰ ਹੁੰਦਾ ਹੈ। ਰੋਗੀ ਬੂਟੇ ਕੱਦ ਵਿੱਚ ਮਧੇ ਰਹਿ ਜਾਂਦੇ ਹਨ ਅਤੇ ਸੋਕੜੇ ਰੋਗ ਦਾ ਸ਼ਿਕਾਰ ਹੋ ਜਾਂਦੇ ਹਨ। ਇਹਨਾਂ ਦੀ ਰੋਕਥਾਮ ਲਈ ਤਿੰਨ ਛਿੜਕਾਅ ਬੋਰਡੋ ਮਿਸ਼ਰਣ ਦੇ ਜਾਂ 3 ਗ੍ਰਾਮ ਕਾਪਰ ਆਕਸੀ ਕਲੋਰਾਈਡ 50 ਤਾਕਤ ਪ੍ਰਤੀ ਲੀਟਰ ਜੁਲਾਈ ਤੋਂ ਸ਼ੁਰੂ ਕਰਕੇ ਅਗਸਤ ਤੱਕ 20 ਦਿਨ ਦੇ ਵਕਫੇ ਤੇ ਸਪਰੇਅ ਕਰੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਗੂੰਦੀਆ ਰੋਗ ਦੀ। ਇਹ ਉੱਲੀ ਰੋਗ ਹੈ ਜੋ ਕਿ ਸੇਮ ਵਾਲੇ ਇਲਾਕਿਆਂ ਵਿੱਚ ਜ਼ਿਆਦਾ ਹੁੰਦੀ ਹੈ। ਇਸ ਦਾ ਹਮਲਾ ਕਿੰਨੂ ਦੇ ਬਾਗਾਂ ਵਿੱਚ ਆਮ ਵੇਖਣ ਨੂੰ ਮਿਲਦਾ ਹੈ। ਉੱਲੀ ਜ਼ਮੀਨ ਅੰਦਰ ਪਲਦੀ ਹੈ ਅਤੇ ਰੋਗੀ ਬੂਟਿਆਂ ਦੀਆਂ ਜੜ੍ਹਾਂ ਨੂੰ ਖਤਮ ਕਰ ਦਿੰਦੀ ਹੈ, ਜਿਸ ਕਾਰਨ ਬੂਟੇ ਦਾ ਵਾਧਾ ਰੁਕ ਜਾਂਦਾ ਹੈ। ਬੂਟੇ ਹੌਲੀ-ਹੌਲੀ ਮਰ ਜਾਂਦੇ ਹਨ। ਰੋਗੀ ਬੂਟੇ ਨੂੰ ਫੁੱਲ ਜ਼ਿਆਦਾ ਪੈਂਦੇ ਹਨ ਜੋ ਕਿ ਕਿਰ ਜਾਂਦੇ ਹਨ ਅਤੇ ਫਲ ਨਹੀਂ ਲੱਗਦਾ। ਇਸ ਦੀ ਰੋਕਥਾਮ ਲਈ ਬੂਟੇ ਲਗਾਉਣ ਸਮੇਂ ਪਿਉਂਦ ਕੀਤੀ ਅੱਖ ਨੂੰ ਜ਼ਮੀਨ ਤੋਂ 9 ਇੰਚ ਉੱਚਾ ਰੱਖੋ। ਸਾਫ਼ ਕੀਤੇ ਜ਼ਖਮਾਂ ਤੇ 2 ਗ੍ਰਾਮ ਕਰਜਟ M8 ਨੂੰ 100 ਮਿਲੀਲੀਟਰ ਅਲਸੀ ਦੇ ਤੇਲ ਵਿੱਚ ਘੋਲ ਕੇ ਸਾਲ ਵਿੱਚ ਦੋ ਵਾਰ ਜ਼ਖਮਾਂ ਤੇ ਲਾਵੋ। ਉਸ ਤੋਂ ਬਾਅਦ 25 ਗ੍ਰਾਮ ਇਸੇ ਉੱਲੀ ਨਾਸ਼ਕ ਨੂੰ 10 ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਬੂਟੇ ਦੇ ਹਿਸਾਬ ਨਾਲ ਤਣੇ ਦੇ ਚਾਰੇ ਪਾਸੇ ਮਿੱਟੀ ਨੂੰ ਚੰਗੀ ਤਰ੍ਹਾਂ ਗੁੜਚ ਕਰ ਦਿਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸੰਤਰੇ ਅਤੇ ਮਾਲਟੇ ਦੇ ਟਹਿਣੀਆਂ ਦੇ ਰੋਗ ਦੀ। ਇਹ ਉੱਲੀ ਰੋਗ ਨਾਲ ਪੱਤਿਆਂ ਤੇ ਧੱਬੇ ਪੈ ਜਾਂਦੇ ਹਨ, ਜੋ ਕਿ ਵਿਚਕਾਰੋਂ ਸਲੇਟੀ ਰੰਗ ਦੇ ਹੋ ਜਾਂਦੇ ਹਨ। ਫਲ ਡੰਡੀਆਂ ਤੋਂ ਕਮਜ਼ੋਰ ਹੋਣ ਕਰਕੇ ਗਲ ਕੇ ਹੇਠਾਂ ਡਿੱਗ ਪੈਂਦੇ ਹਨ। ਸਿੱਲੇ ਅਤੇ ਗਰਮ ਮੌਸਮ ਵਿੱਚ ਇਸ ਰੋਗ ਦਾ ਕਾਫੀ ਵਾਧਾ ਹੁੰਦਾ ਹੈ। ਇਸ ਦੀ ਰੋਕਥਾਮ ਲਈ ਬੋਰਡੋ ਮਿਸ਼ਰਣ ਜਾਂ 3 ਗ੍ਰਾਮ ਕਾਪਰ ਆਕਸੀਕਲੋਰਾਈਡ 50 ਤਾਕਤ ਪ੍ਰਤੀ ਲੀਟਰ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਕਰਕੇ ਅਗਸਤ ਤੱਕ 20 ਦਿਨ ਦੇ ਵਕਫੇ ਤੇ ਸਪਰੇਅ ਕਰੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਤਣੇ ਅਤੇ ਫਲ ਗਲਣ ਦੇ ਰੋਗ ਦੀ। ਇਸ ਰੋਗ ਦਾ ਹਮਲਾ ਪੱਤਿਆਂ, ਟਹਿਣੀਆਂ ਅਤੇ ਫਲਾਂ ਉੱਪਰ ਹੁੰਦਾ ਹੈ। ਕਾਲੇ ਗੋਲ ਰੰਗ ਦੇ ਧੱਬੇ ਜੋ ਕਿ ਹੌਲੀ-ਹੌਲੀ ਭੂਰੇ ਰੰਗ ਦੇ ਹੋ ਜਾਂਦੇ ਹਨ। ਪੱਤੇ ਅਤੇ ਫਲ ਹੌਲੀ-ਹੌਲੀ ਖੁਰਦਰੇ ਹੋ ਜਾਂਦੇ ਹਨ। ਇਸ ਦੀ ਰੋਕਥਾਮ ਲਈ ਕਾਪਰ ਆਕਸੀਕਲੋਰਾਈਡ ਦਾ ਸਪਰੇਅ 3 ਗ੍ਰਾਮ ਪ੍ਰਤੀ ਲੀਟਰ ਪਾ ਕੇ 15 ਦਿਨ ਦੇ ਵਕਫੇ ਤੇ ਤਿੰਨ ਸਪਰੇਅ ਕਰੋ। ਜਿਹੜੇ ਵੀਰ ਜ਼ਹਿਰ ਮੁਕਤ ਢੰਗ ਨਾਲ ਇਲਾਜ ਕਰਨ ਚਾਹੁੰਦੇ ਹਨ, ਉਹ 100 ਗ੍ਰਾਮ ਟ੍ਰਾਈਕੋਡਰਮਾ ਪਾਊਡਰ ਨੂੰ 2.5 ਕਿਲੋ ਰੂੜੀ ਨਾਲ ਮਿਲਾ ਕੇ ਸੋਡੀਅਮ ਹਾਈਪੋਕਲੋਰਾਈਡ ਦੇ ਛਿੜਕਾਅ ਤੋਂ ਇੱਕ ਹਫ਼ਤਾ ਬਾਅਦ ਬੂਟੇ ਦੇ ਮੁੱਢਾਂ ਅਤੇ ਘੇਰੇ ਦੇ ਵਿੱਚ ਜੁਲਾਈ ਅਗਸਤ ਦੇ ਵਿੱਚ ਪਾਉਣ ਨਾਲ ਇਸ ਬਿਮਾਰੀ ਦੀ ਰੋਕਥਾਮ ਬੜੀ ਚੰਗੀ ਤਰ੍ਹਾਂ ਕਰ ਸਕਦੇ ਹਾਂ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।